ਇਹਦੇ ਵਿੱਚ ਮਾਨਯੋਗ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਅਤੇ ਜਿਹੜੇ ਸਾਡੇ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਜਿਹੜੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਇਸ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਕੱਲ੍ਹ ਜਿਹੜੀ ਸਿਟੀ ਪੁਲਿਸ ਨੂੰ ਵੱਡੀ ਸਫਲਤਾ ਮਿਲੀ। ਕੱਲ੍ਹ ਏਐਸਆਈ ਕੁਲਵਿੰਦਰ ਸਿੰਘ ਜਿਹੜੇ ਨੂੰ ਇਨਫੋਰਮੇਸ਼ਨ ਮਿਲੀ ਸੀ ਜਿਹੜੇ ਸਾਡੇ ਐਸਐਚਓ ਸਿਟੀ ਸਾਊਥ ਨੇ ਕਿ ਇੱਕ ਬੂਟਾ ਸਿੰਘ ਵਾਸੀ ਕੌਂਕੇ ਤੇ ਦੂਸਰਾ ਰਾਜ ਕੁਮਾਰ, ਇਹ ਦੋਨੋਂ ਜਾਣੇ ਜਿਹੜੇ ਹਸਪੀਟਲ ਦੇ ਹਦੂਦ ਦੇ ਅੰਦਰ ਇੱਕ ਜਿਹੜੀ ਬੇਆਬਾਦ ਜਗ੍ਹਾ ਹੈ, ਕੰਡਮ ਕੁਆਟਰ ਨੇ, ਉਹਦੇ ਵਿੱਚ ਜਿਹੜਾ ਇਹ ਨਸ਼ੀਲੀਆਂ ਗੋਲੀਆਂ ਦੀ ਵੇਚਣ ਦੀ ਤਿਆਰੀ ਕਰ ਰਹੇ ਆ। ਤੇ ਇਹਦੇ ਵਿੱਚ ਇਹਨਾਂ ਨੇ ਜਾ ਕੇ ਉਹਨੂੰ ਕਾਬੂ ਕੀਤਾ ਤੇ ਉਹਦੇ ਤੋਂ ਕਾਬੂ ਕਰਨ ਤੋਂ ਬਾਅਦ ਉੱਥੇ ਡਾਕਟਰ ਜਿਹੜੇ ਹੈਗੇ ਸੀ, ਹਸਪੀਟਲ ਤੋਂ ਡਾਕਟਰ ਸਾਹਿਬ ਨੂੰ ਵੀ ਬੁਲਾਇਆ ਗਿਆ ਤੇ ਜਿਹੜਾ ਮੈਂ ਵੀ ਉੱਥੇ ਪਹੁੰਚਿਆ। ਜਿਹੜੀ ਇਹਨਾਂ ਦੇ ਕੋਲੋਂ ਜਿਹੜੀਆਂ 8940 ਗੋਲੀਆਂ ਜਿਹੜੀਆਂ ਨਸ਼ੀਲੀਆਂ ਗੋਲੀਆਂ ਜਿਹੜੀਆਂ ਸੀ, ਉਹ ਬਰਾਮਦ ਕੀਤੀਆਂ ਗਈਆਂ। ਤੇ ਉਸ ਤੋਂ ਬਾਅਦ ਜਿਹੜਾ ਇਹਦੇ ਵਿੱਚ ਇਹ ਆ ਜਿਹੜੀਆਂ ਇਹਨਾਂ ਨੇ ਜਿਹੜੇ ਇਹ ਦੋਵੇਂ ਦੋਸ਼ੀ ਹੈ, ਇਹਦੇ ਵਿੱਚ ਜਿਹੜਾ ਬੂਟਾ ਸਿੰਘ ਹੈ, ਬੂਟਾ ਸਿੰਘ ਦੀ ਜਿਹੜੀ ਵਾਈਫ ਹੈ, ਇਹ ਇੱਥੇ ਹਸਪੀਟਲ ਦੇ ਵਿੱਚ ਕਲਾਸ 4 ਲੱਗੀ ਹੋਈ ਹੈ ਤੇ ਇਹ ਇੱਥੇ ਕੁਆਟਰ ਨੰਬਰ 2 ਦੇ ਵਿੱਚ ਹੀ ਜਿਹੜਾ ਹਸਪੀਟਲ ਦੇ ਵਿੱਚ ਰਹਿੰਦਾ ਹੈ। ਦੂਸਰਾ ਜਿਹੜਾ ਇਹਦੇ ਵਿੱਚ ਜਿਹੜਾ ਦੋਸ਼ੀ ਹੈ ਰਾਜ ਕੁਮਾਰ, ਇਹਨੂੰ ਬੱਬੂ ਕਬਾੜੀਆ ਵੀ ਕਹਿੰਦੇ ਆ। ਇਹ ਹਸਪੀਟਲ ਦੇ ਵਿੱਚ ਜਿਹੜਾ ਆਪਣੇ ਜੋ ਵੀ ਕਬਾੜ ਦਾ ਸਮਾਨ ਵਗੈਰਾ ਹੁੰਦਾ ਹੈ ਤੇ ਉਹ ਚੁੱਕ ਕੇ ਲੈ ਕੇ ਜਾਂਦਾ ਤੇ ਜਿਹੜਾ ਸਫਾਈ ਵਗੈਰਾ ਦਾ ਵੀ ਨਾਲ ਉਹਨਾਂ ਦੇ ਕੰਮ ਕਰਾਉਂਦਾ ਹੈ। ਤੇ ਇਹਦੇ ਵਿੱਚ ਸਾਡੇ ਕਰੀਬ ਅਸੀਂ ਇੱਕ ਮੁਕੱਦਮਾ ਦਰਜ ਕੀਤਾ ਸੀ 282 ਨੰਬਰ, ਮਿਤੀ 22/10/25 ਨੂੰ, ਅਧੀਨ ਧਾਰਾ 305 ਬੀਐਨਐਸ, ਥਾਣਾ ਸਿਟੀ ਸਾਊਥ ਦੇ ਵਿੱਚ। ਇਹਦੇ ਵਿੱਚ ਜਿਹੜੀਆਂ ਸਾਨੂੰ ਜਿਹੜਾ ਇੱਥੇ ਜਿਹੜਾ ਡਰੱਗ ਸਟੋਰ ਦਾ ਇੰਚਾਰਜ ਹੈ ਸੁਖਜੀਤ ਸਿੰਘ, ਉਹਨੇ ਜਿਹੜੀ ਇੱਕ ਦਰਖਾਸਤ ਭੇਜੀ ਸੀ ਐਸਐਮਓ ਸਾਹਿਬ ਦੇ ਦੁਆਰਾ ਕਿ ਜਿਹੜੀ ਇੱਥੇ ਸਾਡੀ ਉਹਨਾਂ ਦਾ ਜਿਹੜਾ ਡਰੱਗ ਸਟੋਰ, ਉਹਦੇ ਵਿੱਚੋਂ 11,000 ਗੋਲੀ ਜਿਹੜੀ ਹੈ ਉਹ ਚੋਰੀ ਹੋ ਗਈ ਹੈ। ਅਤੇ ਉਹਦੇ ਵਿੱਚ ਜਿਹੜਾ ਉਹ ਉਸ ਦਿਨ ਤੋਂ ਹੀ ਜਿਹੜੀ ਸਾਡੀ ਟੀਮ ਜਿਹੜੀਆਂ ਟੀਮਾਂ ਲੱਗੀਆਂ ਹੋਈਆਂ ਸੀ, ਐਸਪੀਡੀ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜਾ ਵੱਖਰੀਆਂ ਵੱਖਰੀਆਂ ਟੀਮਾਂ ਬਣਾਈਆਂ ਗਈਆਂ ਸੀ, ਜਿਹਦੇ ਵਿੱਚ ਸਾਡੇ ਆਪਣੇ ਜਿਹੜੀ ਖੇਮ ਚੰਦ ਪਰਾਸ਼ਰ ਜੀ ਜਿਹੜੇ ਸਾਡੇ ਪੀਸੀਆਰ ਇੰਚਾਰਜ ਨੇ, ਦੂਸਰਾ ਐਸਐਚਓ ਸਿਟੀ ਸਾਊਥ ਭੁਪਿੰਦਰ ਸਿੰਘ, ਤੇ ਇਹਨਾਂ ਨੇ ਟੀਮਾਂ ਬਣਾ ਕੇ ਤੇ ਅਸੀਂ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਸੀ। ਇਹਦੇ ਵਿੱਚ ਜਿਹੜਾ ਜਦੋਂ ਅਸੀਂ ਕੱਲ੍ਹ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਨੇ ਜਿਹੜਾ ਦੱਸਿਆ ਕਿ ਇਹ ਜਿਹੜੀਆਂ ਗੋਲੀਆਂ ਸੀ, ਉਹੋ ਹੀ ਜਿਹੜੀਆਂ ਹਸਪੀਟਲ ਦੇ ਵਿੱਚੋਂ 11,000 ਗੋਲੀ ਜਿਹੜੀ ਚੋਰੀ ਹੋਈ ਸੀ, ਇਹ ਉਹੋ ਹੀ ਗੋਲੀ ਜਿਹੜੀ ਹੈ, ਇਹ ਜਿਹੜੀ ਇਹਨਾਂ ਨੇ ਲੁਕਾ ਛੁਪਾ ਕੇ ਰੱਖੀ ਹੋਈ ਸੀ। ਤੇ ਜਿਹੜੀ ਇਹਦੇ ਵਿੱਚ ਸਾਨੂੰ ਜਿਹੜੀ 8940 ਗੋਲੀਆਂ ਬਰਾਮਦ ਹੋ ਗਈਆਂ। ਦੂਸਰੀਆਂ ਜਿਹੜੀਆਂ ਗੋਲੀਆਂ ਰਹਿ ਗਈਆਂ, ਉਹਦੇ ਬਾਰੇ ਵੀ ਅਸੀਂ ਜਿਹੜਾ ਹੁਣ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲੈ ਕੇ ਅਗਲੀ ਬਰਾਮਦਗੀ ਜਿਹੜੀ ਉਹ ਕਰਾਈ ਜਾਊਗੀ।
ਇਹਨਾਂ ਨਾਲ ਹੋਰ ਵੀ ਕੋਈ ਸ਼ਾਮਲ ਸੀ ਕੋਈ?
ਹਾਂ, ਇਹਨਾਂ ਦੇ ਨਾਲ ਹੋਰ ਵੀ ਹੈ ਸ਼ਾਮਲ, ਪਰ ਇਨਵੈਸਟੀਗੇਸ਼ਨ ਦਾ ਵਿਸ਼ਾ ਹੋਣ ਕਰਕੇ ਤੁਹਾਨੂੰ ਅਸੀਂ ਬਾਅਦ ਚ ਦੱਸਾਂਗੇ ਵੀ ਹੋਰ ਕਿਹੜੇ ਕਿਹੜੇ ਬੰਦੇ ਇਹਨਾਂ ਨਾਲ ਸ਼ਾਮਲ ਨੇ।
ਸਰ, ਇਹ ਪਤਾ ਲੱਗ ਸਕਿਆ ਜਿਹੜੀਆਂ ਗੋਲੀਆਂ ਨਹੀਂ ਲੱਭੀਆਂ ਕਿ ਕਿਸੇ ਨੇ ਵੇਚੀਆਂ ਗਈਆਂ, ਇਹ ਪਤਾ ਲੱਗਿਆ?
ਨਹੀਂ, ਇਹ ਅਜੇ ਇਨਵੈਸਟੀਗੇਟ ਕਰ ਰਹੇ ਹਾਂ ਜੀ।
ਇਹਨਾਂ ਦੇ ਕੋਲ ਮਾਮਲਾ ਦਰਜ ਹੈ ਕੋਈ ਪਹਿਲਾਂ?
ਜਿਹੜਾ ਇਹਦੇ ਤੇ ਇਹਨਾਂ ਤੋਂ ਹੈ।
ਇੱਕ ਦੇ ਦਰਜ ਹੈ।
ਕਿਹੜੇ ਤੇ?
ਜਿਹੜਾ ਆਪਣੇ ਕੁੱਕਰੀ ਵਾਲੇ।
ਅੱਛਾ, ਐਨਡੀਪੀਐਸ।
ਬੂਟਾ ਸਿੰਘ ਦੇ, ਹਾਂਜੀ, ਬੂਟਾ ਸਿੰਘ।
ਬੂਟਾ ਸਿੰਘ ਤੇ ਇੱਕ ਮੁਕੱਦਮਾ ਦਰਜ ਹੈਗਾ।
ਸਰ, ਉਹਨਾਂ ਦੇ ਮਿਸਿਸ ਦਾ ਵੀ ਕੋਈ ਰੋਲ ਹੈ ਜਿਹੜੀ ਕਲਾਸ?
ਨਹੀਂ, ਉਹਨਾਂ ਦਾ ਅਜੇ ਕੋਈ ਰੋਲ ਸਾਹਮਣੇ ਨਹੀਂ ਆਇਆ।
ਕਿਹੜੀ ਧਾਰਾ ਦਰਜ ਹੈ ਬੂਟਾ ਸਿੰਘ case? NDPS?
NDPS act.
ਅੱਗੇ ਕੀ ਕਾਰਵਾਈ ਕੀਤੀ ਹੈ?
ਬਸ ਅੱਜ ਅਸੀਂ ਪੇਸ਼ ਕਰ ਰਹੇ ਹਾਂ ਇਹਨਾਂ ਨੂੰ। ਪੇਸ਼ ਕਰਨ ਤੋਂ ਬਾਅਦ ਜਿਹੜਾ ਇਹਨਾਂ ਰਿਮਾਂਡ ਲੈ ਕੇ ਤੇ ਜਿਹੜੀ ਇਹਨਾਂ ਦੀ ਪੁੱਛਗਿੱਛ ਕੀਤੀ ਜਾਊ ਤੇ ਵੀ ਮਤਲਬ ਅੱਗੇ ਇਹਨਾਂ ਨੇ ਕਿਹਨੂੰ ਵੇਚੀਆਂ, ਜੋ ਵੀ ਇਹਨਾਂ ਨੇ ਕੀਤਾ, ਇਨਵੈਸਟੀਗੇਸ਼ਨ ਕੀਤੀ ਜਾਊ।
ਓਕੇ।